ਔਰ ਅੱਜ ਇਹੀ ਮੈਨੂੰ ਮੇਰੇ ਘਰ ਦੇ ਵਿੱਚੋਂ ਕੱਢਣ ਦੀ ਅੱਜ ਮੇਰੇ ਨਾਲ ਹਮਲਾ ਕੀਤਾ ਮੇਰੇ ਉੱਪਰ ਵੀ ਸਮਾਨ ਚੱਕੋ ਅਤੇ ਆਪਣਾ ਬਾਹਰ ਜਾਓ। ਮੈਂ ਆਪਣੇ ਨਿੱਕੇ ਨਿੱਕੇ ਬੱਚੇ, ਸਰ, ਮੇਰੀ 3 ਦਿਨ ਜਾਂ 4 ਦਿਨ ਮੇਰੀ ਡਿਊਟੀ ਰਹਿ ਗਈ ਆ ਜੁਆਇਨ ਕਰਨ ਵਾਸਤੇ, ਔਰ ਮੈਨੂੰ ਉੱਧਰੋਂ ਫੋਨ ਵੀ ਆ ਰਹੇ ਨੇ, ਔਰ ਮੈਂ ਦੱਸੋ ਕੀ ਕਰਾਂ?
ਸਰ, ਦੇਸ਼ ਦੀ ਸਰਕਾਰ ਨੂੰ ਮੇਰੀ ਇਹੀ ਅਪੀਲ ਆ ਕਿ ਸਰ, ਜੇ ਇੱਥੇ ਘਰ ਦੇ ਵਿੱਚ ਫੌਜੀ ਦੀ ਘਰ ਵਾਲੀ, ਸਰ, ਉਹਨਾਂ ਦੀ ਪਤਨੀ ਨਹੀਂ ਇੱਥੇ ਸੇਫ, ਤੇ ਕੀ ਫਾਇਦਾ ਉੱਥੇ ਸਰਹੱਦਾਂ ਤੇ ਰਾਖੀ ਕਰਨ ਦਾ?
ਮਾਂ ਪਿਓ ਇਹੋ ਆਂਦੇ ਵੀ ਜੋ ਦੇਣਾ ਵਾ ਆਪਣੇ ਦੋਹਤਿਆਂ ਨੂੰ ਦੇਣਾ ਵਾ, ਇਹਨਾਂ ਨੂੰ ਦੇਣਾ, ਤੁਸੀਂ ਸਾਡੇ ਨਹੀਂ ਕੁਛ ਲੱਗਦੇ। ਜਾਂ ਸਰ ਸਾਨੂੰ ਦੱਸ ਦੇਣ ਫਿਰ ਕਿੱਥੋਂ ਲਿਆਂਦਾ, ਕਿਹੜੇ ਯਤੀਮਖਾਨੋਂ ਲਿਆਂਦਾ, ਅਸੀਂ ਕਿਹਦਾ ਨਾਂ ਤੇ ਆਪਣੇ ਨਾਂ ਪਾ ਲਈਏ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜੇਕਰ ਫੌਜੀ ਜਵਾਨਾਂ ਦੀ ਗੱਲ ਕਰੀਏ ਤਾਂ ਫੌਜੀ ਜਵਾਨ ਦੇਸ਼ ਦੀਆਂ ਸਰਹੱਦਾਂ ਉੱਪਰ ਡਟੇ ਹੋਏ ਹਨ ਅਤੇ ਦੇਸ਼ ਵਾਸੀਆਂ ਵਾਸਤੇ ਹਰ ਕੁਰਬਾਨੀ ਕਰਨ ਲਈ ਤਿਆਰ ਰਹਿੰਦੇ ਹਨ। ਪਰ ਬਟਾਲਾ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਢਡਿਆਲਾ ਨੱਤ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਫੌਜੀ ਜਵਾਨ ਵੱਲੋਂ ਘਰ ਵਿੱਚ ਆਪਣੇ ਹੱਕ ਨੂੰ ਲੈ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਹੀ ਸੰਘਰਸ਼ ਕਰਨਾ ਪੈ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਫੌਜੀ ਰਛਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਮਾਤਾ-ਪਿਤਾ, ਉਹਨਾਂ ਦੇ ਭਣੇਵੇਂ, ਉਹਨਾਂ ਦੀ ਭੈਣ ਅਤੇ ਜੀਜਾ ਜੀ ਅਤੇ ਹੋਰ ਪਰਿਵਾਰਕ ਮੈਂਬਰ ਉਹਨਾਂ ਨੂੰ ਘਰੋਂ ਕੱਢਣਾ ਚਾਹੁੰਦੇ ਹਨ ਅਤੇ ਇਸ ਕਰਕੇ ਉਹਨਾਂ ਨਾਲ ਅਤੇ ਉਹਨਾਂ ਦੀ ਪਤਨੀ ਨਾਲ ਲੜਾਈ ਝਗੜਾ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਜਦੋਂ ਉਹ ਡਿਊਟੀ ਤੇ ਹੁੰਦੇ ਹਨ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀ ਪਤਨੀ ਨੂੰ ਵੀ ਤੰਗ ਪਰੇਸ਼ਾਨ ਕਰਦੇ ਹਨ ਅਤੇ ਬਕਾਇਦਾ ਸਾਰੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਉੱਪਰ ਹਮਲਾ ਕੀਤਾ ਗਿਆ ਅਤੇ ਉਹਨਾਂ ਦੇ ਸਮਾਨ ਦੀ ਭੰਨਤੋੜ ਕੀਤੀ ਗਈ। ਇਸ ਮੌਕੇ ਫੌਜੀ ਜਵਾਨ ਦੀ ਪਤਨੀ ਨੇ ਸਰਕਾਰਾਂ ਕੋਲ ਗੁਹਾਰ ਲਗਾਈ ਹੈ ਕਿ ਜੇਕਰ ਫੌਜੀ ਜਵਾਨ ਅਤੇ ਉਹਨਾਂ ਦੀਆਂ ਪਤਨੀਆਂ ਹੀ ਦੇਸ਼ 'ਚ ਸੁਰੱਖਿਅਤ ਨਹੀਂ ਹਨ ਤਾਂ ਕੀ ਹੋ ਸਕਦਾ ਹੈ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਇਹ ਵੀ ਦੱਸ ਦਈਏ ਕਿ ਜਦੋਂ ਫੌਜੀ ਜਵਾਨ ਦੇ ਪਿਤਾ ਅਤੇ ਉਸ ਦੇ ਬਾਕੀ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕੈਮਰੇ ਤੇ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ। ਹਾਲਾਂਕਿ ਚੈਨਲ The RN News the team ਇਹਨਾਂ ਕਿਸੇ ਆਰੋਪਾਂ ਦੀ ਪੁਸ਼ਟੀ ਨਹੀਂ ਕਰਦੀ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ। ਬਾਪੂ ਜੀ, ਆਪਣਾ ਪੱਖ ਰੱਖੋ, ਕੀ ਗੱਲ ਆ? ਤੁਹਾਡੇ ਘਰ ਵੀ ਗਏ ਆ, ਤੁਸੀਂ ਤਾਂ ਵੀ ਨਹੀਂ ਬੋਲੇ। ਦੱਸੋ ਤੁਸੀਂ, ਫਿਰ ਤੁਸੀਂ ਕਹੋਗੇ ਵੀ ਉਹਨਾਂ ਦੇ ਪੱਖ ਚਲਾਤਾ। ਠੀਕ ਹੈ ਜੀ। ਬਾਪੂ ਜੀ, ਆਪਣਾ ਪੱਖ ਰੱਖੋ, ਕੀ ਗੱਲ ਆ? ਤੁਹਾਡੇ ਘਰ ਵੀ ਗਏ ਆ, ਤੁਸੀਂ ਤਾਂ ਵੀ ਨਹੀਂ ਬੋਲੇ। ਦੱਸੋ ਤੁਸੀਂ, ਫਿਰ ਤੁਸੀਂ ਕਹੋਗੇ ਵੀ ਉਹਨਾਂ ਦੇ ਪੱਖ ਚਲਾਤਾ।
ਠੀਕ ਹੈ ਜੀ।
ਮੇਰਾ ਨਾਂ ਜੀ ਰਸਪਾਲ ਸਿੰਘ ਹੈ ਜੀ। ਮੈਂ ਆਰਮੀ 'ਚ ਡਿਊਟੀ ਕਰਦਾ ਹਾਂ। ਇਸ ਟਾਈਮ ਮੇਰੀ ਪੋਸਟਿੰਗ ਸਰ ਸ੍ਰੀਨਗਰ ਹੈ ਜੀ। ਹਾਲਾਤ ਸਰ ਜੋ ਆਪਣੇ ਨਿੱਕੇ ਨਿੱਕੇ ਬੱਚੇ ਆਪਣੇ ਹੱਥੀਂ ਪਾਲੇ ਨੇ, ਇਸ ਘਰ ਦਾ ਘਰ ਬਣਾਇਆ ਹੈ, ਉਹ ਖੁਦ ਆਪਣੀ ਮਿਹਨਤ ਦੇ ਨਾਲ ਘਰ ਪੂਰਾ ਇਹਨਾਂ ਬੱਚਿਆਂ ਨੂੰ, ਵੱਡਿਆਂ ਨੂੰ ਪਾਲਿਆ ਹੈ। ਔਰ ਅੱਜ ਇਹੀ ਬੱਚੇ ਉਹ ਮੇਰੇ ਮਾਂ ਪਿਓ ਨੂੰ ਵੀ ਪਤਾ ਨਹੀਂ ਇਹਨਾਂ ਨੇ ਕੀ ਕਰਤਾ। ਮੇਰੀ ਸਿਸਟਰ ਹੈ, ਮੇਰਾ ਜੀਜਾ ਨੇ, ਸਾਰੇ ਇੱਕ ਬੰਨੇ ਰਲ ਕੇ ਔਰ ਮੈਨੂੰ ਮੇਰੇ ਘਰ ਦੇ ਉੱਪਰ ਔਰ ਮੇਰੀ ਜਨਾਨੀ ਨੂੰ ਪਿੱਛੋਂ ਪਰੇਸ਼ਾਨ ਕਰਦੇ ਨੇ। ਮੇਰੇ ਭਾਂਜੇ ਨੇ ਜੋ ਆਪਣੇ ਨਿੱਕੇ ਨਿੱਕੇ ਹੱਥੀਂ ਆਪਣੇ ਪਾਲੇ ਹੋਏ ਨੇ। ਮੈਂ ਕੋਈ ਚੀਜ਼ ਦੀ ਕਮੀ ਨਹੀਂ ਇਹਨਾਂ ਨੂੰ ਛੱਡੀ ਔਰ ਅੱਜ ਇਹੀ ਮੈਨੂੰ ਮੇਰੇ ਘਰ ਦੇ ਵਿੱਚੋਂ ਕੱਢਣ ਦੀ ਅੱਜ ਮੇਰੇ ਨਾਲ ਹਮਲਾ ਕੀਤਾ ਮੇਰੇ ਉੱਪਰ ਵੀ ਸਮਾਨ ਚੱਕੋ ਅਤੇ ਆਪਣਾ ਬਾਹਰ ਜਾਓ। ਮੈਂ ਆਪਣੇ ਨਿੱਕੇ ਨਿੱਕੇ ਬੱਚੇ ਸਰ, ਮੇਰੀ 3 ਦਿਨ ਜਾਂ 4 ਦਿਨ ਮੇਰੀ ਡਿਊਟੀ ਰਹਿ ਗਈ ਆ ਜੁਆਇਨ ਕਰਨ ਵਾਸਤੇ ਔਰ ਮੈਨੂੰ ਉੱਧਰੋਂ ਫੋਨ ਵੀ ਆ ਰਹੇ ਨੇ ਔਰ ਮੈਂ ਦੱਸੋ ਕੀ ਕਰਾਂ। ਹੁਣ ਮੇਰੇ ਬੱਚਿਆਂ ਨੂੰ ਵੀ ਪਿੱਛੋਂ ਵੀ ਇਹ ਤੰਗ ਕਰਨਗੇ, ਪਹਿਲਾਂ ਵੀ ਤੰਗ ਕਰਦੇ ਰਹੇ ਨੇ। ਹੁਣ ਤਾਂ ਗੱਲ ਬਹੁਤ ਜ਼ਿਆਦਾ ਵੱਧ ਗਈ ਹੈ। ਇਹਨਾਂ ਨੇ ਮੇਰੇ ਉੱਪਰ ਹੱਥ ਵੀ ਚੱਕਿਆ ਹੈ ਔਰ ਅੱਠ ਜਣੇ ਆਏ ਨੇ ਮੇਰੇ ਘਰ ਔਰ ਇਹਨਾਂ ਨੇ ਬਾਹਰ ਵਾਲਾ ਦਰਵਾਜ਼ਾ ਵੀ ਬੰਦ ਕਰ ਦਿੱਤਾ ਤਾਂ ਕਿ ਬਾਹਰੋਂ ਕੋਈ ਅੰਦਰ ਨਾ ਜਾ ਸਕੇ। ਔਰ ਮੇਰੀ ਗੁੜੀਆ ਜੋ ਕਿ ਰੋਂਦੀ ਰੋਂਦੀ ਬੜੀ ਮੁਸ਼ਕਲ ਬਾਹਰ ਕੱਢੀ, ਮੇਰੇ ਵੱਡੇ ਭਾਈ ਕੋਲ ਗਈ ਆ। ਉਹਨਾਂ ਨੇ ਮੇਰੇ ਭਤੀਜੇ ਨੇ ਦੋ, ਉਹ ਆਏ ਨੇ ਤਾਂ ਸਗੋਂ ਉਹਨਾਂ ਨੂੰ ਵੀ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ, ਹੈਂ? ਤਾਂ ਉਹਨਾਂ ਫਿਰ ਦੱਸਿਆ ਵੀ ਸਾਡਾ ਚਾਚਾ ਹੈ, ਤੁਸੀਂ ਮਾਰ ਦੋਗੇ ਇਹਨੂੰ, ਹੈ ਕਿ ਨਹੀਂ? ਤੁਸੀਂ ਆਪਣੇ ਮਾਮੇ ਦੀ ਇੱਜ਼ਤ ਨਹੀਂ ਰੱਖੀ, ਜਿਨ੍ਹਾਂ ਨੇ ਤੁਹਾਨੂੰ ਆਪਣੇ ਕੋਲ ਪਾਲਿਆ, ਤਾਂ ਅਸੀਂ ਨਹੀਂ ਇਹ ਕੰਮ ਹੋਣ ਦੇਣਾ। ਆਪਣਾ ਗੇਟ ਲਾ ਕੇ ਆਰਾਮ ਨਾਲ ਸਵੇਰੇ ਸੁੱਤੇ ਹੋਏ ਸੀ, ਬੱਚਿਆਂ ਨੂੰ ਸਕੂਲੋਂ ਛੁੱਟੀ ਸੀ ਔਰ ਮੇਰੇ ਬੱਚੇ ਇੱਥੇ ਸਰ ਬਰਾਂਡੇ ਦੇ ਵਿੱਚ ਬੈਠ ਕੇ ਔਨਲਾਈਨ ਕਲਾਸ ਲਗਾ ਰਹੇ ਸੀ ਔਰ ਮੈਂ ਅੰਦਰ ਲੰਮੇ ਪਿਆ। ਜਿੱਦਾਂ ਅੰਦਰ ਆ ਗਿਆ, ਦਰਵਾਜ਼ਿਆਂ ਨੂੰ ਇਹਨਾਂ ਨੇ ਲੱਤਾਂ ਮਾਰੀਆਂ, ਲਾਠੀਆਂ ਡੰਡੇ ਲੈ ਕੇ ਆਏ ਨੇ ਕਿ ਮੈਂ ਇਹਨਾਂ ਦਾ ਆਪਣਾ ਖੂਨ ਨਹੀਂ ਹੈ। ਇਹਨਾਂ ਨੇ ਮੇਰੇ ਉੱਪਰ ਲਾਠੀਆਂ, ਡੰਡੇ, ਕੁਰਸੀਆਂ ਚਲਾਈਆਂ ਨੇ, ਮੇਰੇ ਚੁੱਕ ਚੁੱਕ ਮਾਰੀਆਂ ਨੇ, ਮੇਰੇ ਜਨਾਨੀ ਦੇ ਚੁੱਕ ਚੁੱਕ ਮਾਰਿਆ। ਜਨਾਨੀ ਮੈਂ ਆਪਣੀ ਹਸਪੀਟਲ ਵੀ ਲੈ ਕੇ ਗਿਆ, ਉੱਥੋਂ ਰਿਪੋਰਟ ਵੀ ਕਰਾਈ ਹੈ। ਔਰ ਮੈਂ ਫਿਰ ਵੀ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇਹਨਾਂ ਨੂੰ ਮਤਲਬ ਰਿਪੋਰਟ ਕਰਨੀ, ਲੇਕਿਨ ਮੈਂ ਫਿਰ ਵੀ ਰੁਕ ਗਿਆ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਨੇ ਬੱਚੇ ਨੇ ਸੁੱਟੇ, ਅਗਾਂਹ ਕਿਤੇ ਕਾਰੋਬਾਰ 'ਤੇ ਲੱਗਣਾ ਇਹਨਾਂ ਨੇ। ਮੈਂ ਫਿਰ ਵੀ ਇਹਨਾਂ ਬਾਰੇ ਸੋਚਿਆ, ਲੇਕਿਨ ਪੰਚਾਇਤ ਵਿੱਚ ਵੀ ਗਏ। ਅੱਜ ਵੀ ਸਵੇਰੇ ਪੰਚਾਇਤ ਦੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ, ਜੋ ਕਿ ਪੰਚਾਇਤ ਵਿੱਚ ਨਹੀਂ ਗਏ। ਪੁਲਿਸ ਰਿਪੋਰਟ ਵੀ ਆਪਾਂ ਕੀਤੀ ਹੈ। ਪੁਲਿਸ ਨੇ 4 ਵਜੇ ਦਾ ਟਾਈਮ ਦਿੱਤਾ ਸੀ ਸਾਨੂੰ, ਅਸੀਂ ਪਹੁੰਚੇ ਹਾਂ ਉੱਥੇ, ਲੇਕਿਨ ਇਹ ਪਾਰਟੀ ਨਹੀਂ ਗਈ ਹੈ ਉੱਥੇ ਪੁਲਿਸ ਦੇ ਕੋਲ ਵੀ। ਅਰੇ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਜੀ ਕੀ ਨਹੀਂ। ਮਾਂ ਪਿਓ ਤੇ ਚੰਗੇ ਭਲੇ ਸੀ, ਕੀ ਪਤਾ ਸਾਡੀ ਜੋ ਸਿਸਟਰ ਹੈ ਇੱਕ ਮੇਰੀ ਸਰਬਜੀਤ ਕੌਰ, ਇਕਬਾਲ ਸਿੰਘ ਫੌਜੀ ਜੋ ਫੌਜ 'ਚੋਂ ਰਿਟਾਇਰਮੈਂਟ ਆਇਆ ਹੈ, ਸਾਰਾ ਕੁਛ ਉਹਨਾਂ ਨੇ ਕਰਾਇਆ। ਹੁਣ ਮੈਨੂੰ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਇੱਕ 50 ਰੁਪਏ ਦਾ ਸਟਾਮ ਲਾ ਕੇ ਬੇਦਖਲ ਕਰਦੇ। ਦੱਸੋ ਕਿ ਮੈਂ ਕੋਈ ਨਸ਼ਾ ਵੇਚਦਾ ਜੀ, ਹੈਂ? ਜਾਂ ਮੇਰਾ ਕੋਈ ਪਿੰਡ 'ਚ ਰਿਕਾਰਡ ਖਰਾਬ ਹੈ ਜੀ? ਮੇਰੇ ਪਿੰਡ ਦੇ ਵਿੱਚੋਂ ਕਿਸੇ ਨੂੰ ਵੀ ਪੁੱਛ ਕੇ ਦੇਖ ਲਓ ਕਿ ਮੈਂ ਆਪਣੇ ਘਰ ਦੇ ਵਿੱਚੋਂ ਕਦੀ ਕਿਸੇ ਦੇ ਘਰ ਵੀ ਨਹੀਂ ਗਿਆ।
ਸਰ, ਇਹ ਤੇ ਇਹਨਾਂ ਦੇ ਪਿੱਛੇ ਜਾਣ ਤੋਂ ਬਾਅਦ ਵਿੱਚ ਮਾਰਦੇ ਕੁੱਟਦੇ ਵੀ ਨੇ। ਮੇਰੇ ਇਹਨਾਂ ਦੇ ਭਾਂਜੇ ਨੇ, ਮੇਰੀ ਨਨਾਣ ਦੇ ਬੇਟੇ ਨੇ। ਕੋਈ ਘਟਨਾ ਨਹੀਂ ਵਾਪਰੀ। ਮਤਲਬ ਅਸੀਂ ਆਪਣੇ ਮਤਲਬ ਮੈਂ ਆਪਣੇ ਪੇਕਿਆਂ ਤੇ ਗਈ ਸੀਗੀ, ਮੇਰੇ ਡੈਡੀ ਦੀ ਡੈਥ ਹੋ ਗਈ 25 ਅਪ੍ਰੈਲ ਨੂੰ। ਉਸ ਤੋਂ ਬਾਅਦ ਅਸੀਂ ਸਾਰਾ ਉੱਥੇ ਕਰਕੇ ਤੇ ਅਸੀਂ 7 ਤਰੀਕ ਤੇ ਇੱਥੇ ਆਏ ਜੇ ਘਰ। ਤੇ ਉਸ ਤੋਂ ਬਾਅਦ ਇਹ ਸਰ 12 ਤਰੀਕ ਤੇ ਆਉਂਦੇ ਆ ਮੰਮੀ ਘਰ ਤੇ ਆਣ ਕੇ ਕਹਿੰਦੇ ਆ ਕਿ ਤੁਸੀਂ ਇਹਨੂੰ ਘਰ ਨੂੰ ਖਾਲੀ ਕਰੋ, ਆਪਣਾ ਸਮਾਨ ਚੁੱਕੋ। ਤੇ ਇਹ ਕਹਿੰਦੇ ਕਿ ਮੈਂ ਬੱਚੇ ਲੈ ਕੇ ਕਿੱਥੇ ਜਾਵਾਂ, ਮੈਂ ਇੱਥੋਂ ਸਮਾਨ ਲੈ ਕੇ ਤੇ ਮੈਂ ਕਿੱਥੇ ਜਾਵਾਂ ਹੁਣ?
ਤੇ ਉਹਨਾਂ ਨੇ ਫਿਰ ਸਰ ਉਹ ਚਲੇ ਜਾਂਦੇ ਆ ਝਗੜਾ ਕਰਕੇ, 2-3 ਘੰਟੇ ਗਾਲਾਂ ਗੂਲਾਂ ਕੱਢ ਕੇ ਸਾਨੂੰ ਚਲ ਜਾਂਦੇ। ਫਿਰ ਉਹ ਸਰ ਆਪਣੇ ਸਾਰੇ ਦੀਦੀ ਨੂੰ ਲੈ ਕੇ ਆਉਂਦੇ ਆ, ਨਨਾਣ ਮੇਰੀ ਸਰਬਜੀਤ ਕੌਰ, ਉਹਨਾਂ ਦਾ ਹਸਬੈਂਡ ਇਕਬਾਲ ਸਿੰਘ, ਉਹਨਾਂ ਦਾ ਬੇਟਾ ਹਰਮਨ ਤੇ ਸਰ ਇਹਨਾਂ ਦੇ ਜਿਹੜੇ ਇੱਥੇ ਤਿੰਨੇ ਭਾਂਜੇ ਰਹਿੰਦੇ ਆ ਨਾ, ਹਰਵਿੰਦਰ ਸਿੰਘ, ਮਨਵਿੰਦਰ ਤੇ ਰੋਬਿਨ, ਤੇ ਨਾਲ ਮੇਰੇ ਸਹੁਰਾ ਸਾਹਿਬ ਤੇ ਮੇਰੇ ਜਿਹੜੇ ਸੱਸ ਨੇ ਮੇਰੇ ਸਲਵਿੰਦਰ ਕੌਰ। ਸਾਰੇ ਆਉਂਦੇ ਨੇ ਤੇ ਸਰ ਅੰਦਰ ਆਉਂਦੇ ਨੇ ਇੱਥੇ ਬਰਾਂਡੇ ਦੇ ਵਿੱਚ ਤੇ ਸਰ ਮੈਨੂੰ ਆਣ ਕੇ ਤੇ ਗਾਲਾਂ ਗੂਲਾਂ ਕੱਢਦੇ ਨੇ ਤੇ ਅੰਦਰੋਂ ਆਉਂਦੇ ਨੇ ਤੇ ਸਰ ਜਦੋਂ ਹੀ ਅੰਦਰ ਲੰਮੇ ਪਏ ਹੁੰਦੇ ਆ, ਇਹ ਅੰਦਰੋਂ ਬਾਹਰ ਆਉਂਦੇ ਨੇ ਤੇ ਸਰ ਉਹ ਇਹਨਾਂ ਨੂੰ ਮਾਰਨ ਲੱਗ ਪੈਂਦੇ ਨੇ। ਸਰ, ਦੇਸ਼ ਦੀ ਸਰਕਾਰ ਨੂੰ ਮੇਰੀ ਇਹੀ ਅਪੀਲ ਆ ਕਿ ਸਰ ਜੇ ਇੱਥੇ ਘਰ ਦੇ ਵਿੱਚ ਫੌਜੀ ਦੀ ਘਰ ਵਾਲੀ ਸਰ ਉਹਨਾਂ ਦੀ ਪਤਨੀ ਨਹੀਂ ਇੱਥੇ ਸੇਫ ਤੇ ਕੀ ਫਾਇਦਾ ਉੱਥੇ ਸਰਹੱਦਾਂ ਤੇ ਰਾਖੀ ਕਰਨ ਦਾ। ਹਾਂਜੀ ਸਰ, ਇਹ ਜਦੋਂ ਇਹ ਆਉਂਦੇ ਆ ਨਾ ਛੁੱਟੀ ਤੇ ਸਰ ਉਦੋਂ ਕੁਛ ਨਹੀਂ ਕਹਿੰਦੇ, ਜਦੋਂ ਜਾਣ ਲੱਗਦੇ, ਜਦੋਂ 2-4 ਦਿਨ 5 ਦਿਨ ਇਹਨਾਂ ਦੇ ਰਹਿ ਜਾਂਦੇ ਨਾ, ਫਿਰ ਇਹਨਾਂ ਨਾਲ ਝਗੜਾ ਕਰਦੇ ਨੇ, ਫਿਰ ਇਹ ਚੱਲ ਜਾਂਦੇ ਨੇ, ਉਸ ਤੋਂ ਬਾਅਦ ਉਹ ਮੇਰੇ ਨਾਲ ਕਰਦੇ ਨੇ। ਸਰ ਮੈਨੂੰ ਥੋੜ੍ਹਾ ਬਹੁਤਾ ਜਿੱਦਾਂ ਮਤਲਬ ਪ੍ਰੈਗਨੈਂਸੀ ਹੁੰਦੀ ਆ, 1.5-2 ਮਹੀਨੇ ਹੁੰਦੇ ਨੇ ਤੇ ਸਰ ਅਸੀਂ ਤੇ ਵੇਟ ਕਰਦੇ ਰਹਿੰਦੇ ਹਾਂ ਪ੍ਰੈਗਨੈਂਸੀ ਦੀ, ਇਹ ਜਦੋਂ ਹੁੰਦਾ ਥੋੜ੍ਹਾ ਬਹੁਤਾ ਟਾਈਮ ਤੇ ਸਰ ਇਹ ਲੜਾਈ ਝਗੜਾ ਕਰਦੇ ਨੇ, ਫਿਰ ਉਹਦੇ ਨਾਲ ਸਰ ਮਿਸਕੈਰੇਜ ਹੋ ਜਾਂਦੇ, ਅਬੋਰਸ਼ਨ ਹੋ ਜਾਂਦੇ ਨੇ। ਮੇਰੇ ਪੰਜ ਅਬੋਰਸ਼ਨ ਹੋ ਚੁੱਕੇ ਨੇ ਸਰ, ਸਿਰਫ ਇਹਨਾਂ ਦੀ ਵਜ੍ਹਾ ਨਾਲ। ਸਰ ਜਦੋਂ ਥੋੜ੍ਹਾ ਟਾਈਮ ਹੁੰਦਾ ਸਰ ਉਦੋਂ ਹੀ ਇਹ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਵੀ ਮੈਂ ਸਕੂਲ ਭੇਜਣਾ ਹੁੰਦਾ, ਘਰ ਦਾ ਵੀ ਸਾਰਾ ਕੰਮ ਕਰਨਾ ਹੁੰਦਾ ਆ। ਸਰ ਇਹ ਮੈਨੂੰ ਦਾਜ ਲਈ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ। ਸਰ ਮੇਰੇ ਪਿੱਛੇ ਕੋਈ ਬ੍ਰਦਰ ਨਹੀਂ ਹੈਗਾ। ਮੇਰੇ ਪਾਪਾ ਦੀ ਵੀ ਹੁਣ 25 ਨੂੰ ਡੈਥ ਹੋ ਗਈ, 25 ਅਪ੍ਰੈਲ 2025 ਨੂੰ ਡੈਥ ਹੋ ਗਈ ਨੇ। ਸਰ ਇਹ ਕਹਿੰਦੇ ਆ ਕਿ ਤੂੰ ਪਿੱਛੋਂ ਦਾਜ ਨਹੀਂ ਲੈ ਕੇ ਆਈ। ਸਰ ਕੱਲ੍ਹ ਜਦੋਂ ਲੜਾਈ ਝਗੜਾ ਹੋ ਰਿਹਾ ਸੀ ਉਦੋਂ ਵੀ ਬੋਲਦੇ ਪਏ ਸੀ ਕਿ ਤੇਰੇ ਪਿੱਛੋਂ ਤੇ ਇੱਕ ਚਮਚਾ ਵੀ ਨਹੀਂ ਆਇਆ।
ਸਾਹਿਬ ਸਿੰਘ, ਇਹ ਛੋਟਾ ਭਰਾ ਹੈ ਜੀ ਸਾਡੇ ਸਾਰਿਆਂ ਨਾਲੋਂ, ਚੌਂ ਭੈਣ ਭਰਾਵਾਂ ਨਾਲੋਂ। ਅਸੀਂ ਆਪਣੇ ਘਰ ਅਲੱਗ ਰਹਿੰਦੇ ਹਾਂ ਤੇ ਗੁੜੀਆਂ ਨੂੰ ਇਹਨਾਂ ਰੋਂਦੀ ਰੋਂਦੀ ਗਈ ਘਰ ਤੇ ਉਹ ਆਂਦੀ ਵੀ ਡੈਡੀ ਡੈਡੀ ਨੂੰ ਮਾਰਨ ਡੇ ਆ, ਮਤਲਬ ਪੰਜ ਸੱਤ ਜਾਣੇ ਆਣ ਕੇ। ਤੇ ਮੇਰੇ ਕੋਲੋਂ ਚਲੋ ਤੁਰਿਆ ਨਹੀਂ ਜਾਂਦਾ, ਮੇਰੀ ਤਾਂ ਲੱਤ ਟੁੱਟੀ ਆ, ਸਪੀਡ 'ਚ ਨਹੀਂ ਤੁਰਿਆ ਜਾਂਦਾ। ਤੇ ਮੈਂ ਆਪਣੇ ਮੁੰਡਿਆਂ ਨੂੰ ਭੇਜਿਆ ਵੀ ਜਾਓ ਵੇਖੋ ਕੀ ਗੱਲ ਵਾ। ਤੇ ਉਹਨਾਂ ਨੂੰ ਵੇਖਿਆ ਕਿ ਅੱਠ ਨੌ ਜਾਣੇ ਇਹਨੂੰ ਅੰਦਰ ਦਿੱਤਾ ਹੋਇਆ। ਫਿਰ ਉਹਨਾਂ ਨੇ ਆਣ ਕੇ ਅੰਦਰੋਂ ਇਹਨੂੰ ਨਾਲ ਕੱਢਿਆ ਬਾਹਰ। ਤੇ ਬਸ ਇਹੋ ਗੱਲਬਾਤ ਵਾ। ਤੇ ਇਹਨੂੰ ਆਪਣਾ ਹਿੱਸਾ ਨਹੀਂ ਦਿੰਦੇ। ਇਹਨੂੰ ਆਂਦੇ ਵੀ ਤੂੰ ਰਾਤੋਂ ਦਿਨ ਨਾ ਚੜ੍ਹੇ ਤੇ ਤੂੰ ਘਰ ਛੱਡ ਕੇ ਚੱਲ ਜਾ। ਹੁਣ ਦੱਸੋ ਕਿੱਥੇ ਜਾਵੇ? ਮਾਂ ਪਿਓ ਇਹੋ ਹੀ ਆਂਦੇ ਵੀ ਜੋ ਦੇਣਾ ਵਾ ਆਪਣੇ ਦੋਹਤਿਆਂ ਨੂੰ ਦੇਣਾ ਵਾ, ਇਹਨਾਂ ਨੂੰ ਦੇਣਾ, ਤੁਸੀਂ ਸਾਡੇ ਨਹੀਂ ਕੁਛ ਲੱਗਦੇ। ਜਾਂ ਸਰ ਸਾਨੂੰ ਦੱਸ ਦੇਣ ਫਿਰ ਕਿੱਥੋਂ ਲਿਆਂਦਾ, ਕਿਹੜੇ ਯਤੀਮਖਾਨੋਂ ਲਿਆਂਦਾ, ਅਸੀਂ ਕਿਹਦਾ ਨਾਂ ਤੇ ਆਪਣੇ ਨਾਂ ਪਾ ਲਈਏ। ਇਹ ਖੂਨ ਜਿਹੜਾ ਸਫੇਦ ਹੋ ਗਿਆ ਤੇ ਹੱਕ ਉਹਦਾ ਤਾਂ ਹੀ ਨਹੀਂ ਦਿੰਦੇ ਕਿ ਵੀ ਸਾਡੇ ਲੱਗਦੇ ਕੁਝ ਨਹੀਂ। ਤੇ ਫਿਰ ਸਾਨੂੰ ਦੱਸ ਦੇਣ ਕਿੱਥੋਂ ਲਿਆ ਤੇ ਅਸੀਂ ਉਹਨਾਂ ਕੋਲ ਜਾ ਕੇ ਹਿੱਸਾ ਮੰਗ ਲਈਏ।
ਦਿਆਲਾ ਤੋਂ ਇੱਕ ਰਿਸ਼ਪਾਲ ਸਿੰਘ ਆ, ਆਰਮੀ 'ਚ ਹੈ, ਇਹਦੀ ਦਰਖਾਸਤ ਆਈ ਹੈ ਜੀ, ਇਹਦੇ ਫਾਦਰ ਦੇ ਖਿਲਾਫ ਆ। ਇਹਨਾਂ ਦੇ ਘਰ ਦੇ ਮਕਾਨ ਦਾ ਝਗੜਾ ਜੀ। ਦੋਵਾਂ ਪਾਰਟੀਆਂ ਨੂੰ ਟਾਈਮ ਦਿੱਤਾ ਵਾ, ਬੁਲਾਇਆ ਵਾ, ਦੋਵਾਂ ਦਾ ਬਿਠਾ ਕੇ ਆਪਸ 'ਚ ਵੇਖਦੇ ਆ ਜੀ।